ਨਮਸਕਾਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਚਿੱਟੇ ਅੱਕ ਦੀ ਜੜ ਤੋਂ ਕਰੋ ਇਹ ਉਪਾਅ, ਤੁਹਾਨੂੰ ਆਰਥਿਕ ਲਾਭ ਵੀ ਮਿਲੇਗਾ ਅਤੇ ਤੁਹਾਡੀ ਕਿਸਮਤ ਵੀ ਚਮਕੇਗੀ। ਅਜਿਹਾ ਮੰਨਿਆ ਜਾਂਦਾ ਹੈ ਕਿ ਜਿਸ ਘਰ ਵਿੱਚ ਅਗਰ ਅੱਕ ਦੀ ਜੜ ਸਥਾਪਿਤ ਕੀਤੀ ਜਾਂਦੀ ਹੈ ਅਤੇ ਨਿਯਮਿਤ ਰੂਪ ਵਿੱਚ ਉਸ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਸੁੱਖ, ਖੁਸ਼ਹਾਲੀ ਅਤੇ ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ। ਕਈ ਸਾਧਕ ਮੰਤਰ ਦੀ ਪ੍ਰਾਪਤੀ ਲਈ ਅੱਕ ਦੇ ਮੂਲ ਦੀ ਵਰਤੋਂ ਵੀ ਕਰਦੇ ਹਨ। ਹਿੰਦੂ ਧਰਮ ਵਿੱਚ ਅੱਕ ਦੇ ਫੁੱਲ ਦਾ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਇਸ ਪੌਦੇ ਦੇ ਫੁੱਲ ਦੀ ਪੂਜਾ ਅਤੇ ਕਈ ਤਰ੍ਹਾਂ ਦੇ ਉਪਚਾਰਾਂ ਵਿੱਚ ਕੀਤੀ ਜਾਂਦੀ ਹੈ। ਚਿੱਟੇ ਅੱਕ ਦੇ ਪੌਦੇ ਨੂੰ ਭਗਵਾਨ ਗਣੇਸ਼ ਦਾ ਰੂਪ ਮੰਨਿਆ ਜਾਂਦਾ ਹੈ। ਭਗਵਾਨ ਗਣੇਸ਼ ਦਾ ਰੂਪ ਮੰਨਿਆ ਜਾਂਦਾ ਹੈ। ਇੱਕ ਮਾਨਤਾ ਹੈ ਕਿ ਜੇਕਰ ਕਿਸੇ ਪੁਰਾਣੇ ਸਫੇਦ ਪੌਦੇ ਦੀਆਂ ਜੜ੍ਹਾਂ ਨੂੰ ਮਿੱਟੀ ਵਿੱਚੋਂ ਪੁੱਟਿਆ ਜਾਵੇ ਤਾਂ ਇਸ ਦੀਆਂ ਜੜ੍ਹਾਂ ਦੀ ਸ਼ਕਲ ਭਗਵਾਨ ਗਣੇਸ਼ ਦੀ ਮੂਰਤੀ ਵਰਗੀ ਵਿਖਾਈ ਦਿੰਦੀ ਹੈ। ਭਗਵਾਨ ਗਣੇਸ਼ ਦੀ ਮੂਰਤੀ ਨੂੰ ਅੱਕ ਵਿੱਚ ਪੂਜਣ ਤੇ ਸਥਾਪਿਤ ਕਰਨ ਨਾਲ ਹਰ ਤਰ੍ਹਾਂ ਦੇ ਦੁੱਖ ਦੂਰ ਹੁੰਦੇ ਹਨ। ਅਜਿਹਾ ਮੰਨਿਆ ਜਾਂਦਾ ਹੈ ਜਿਸ ਘਰ ਵਿੱਚ ਅੱਕ ਦੀ ਜੜ ਸਥਾਪਿਤ ਕੀਤੀ ਜਾਂਦੀ ਹੈ ਅਤੇ ਨਿਯਮਿਤ ਰੂਪ ਨਾਲ ਉਸ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਸੁੱਖ ਅਤੇ ਖੁਸ਼ਹਾਲੀ, ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ। ਕਈ ਸਾਧਕ ਮੰਤਰ ਦੀ ਪ੍ਰਾਪਤੀ ਲਈ ਅੱਕ ਦੇ ਮੂਲ ਦੀ ਵਰਤੋਂ ਵੀ ਕਰਦੇ ਹਨ। ਅੱਕ ਫੁੱਲ ਦੀ ਵਰਤੋਂ ਜਾਦੂ ਵਿੱਚ ਵੀ ਕੀਤੀ ਜਾਂਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਜੇਕਰ ਘਰ ਦੇ ਕਿਸੇ ਪੌਦੇ ਵਿੱਚ ਅੱਕ ਦਾ ਪੌਦਾ ਲਗਾਇਆ ਜਾਵੇ ਤਾਂ ਉਸ ਦੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਨਹੀਂ ਪੈਂਦਾ। ਸਫੇਦ ਆਕ੍ਰਿਤੀ ਦਾ ਜੜ। ਸ਼ਾਸਤਰਾਂ ਦੇ ਅਨੁਸਾਰ ਸਫੇਦ ਆਕ੍ਰਿਤੀ ਦੇ ਪੌਦੇ ਦੀ ਜੜ ਵਿੱਚ ਸਵੇਤਾਰਕ ਗਣੇਸ਼ ਜੀ ਪ੍ਰਗਟ ਹੁੰਦੇ ਹਨ। ਇਸ ਨੂੰ ਡੇਟਾ ਇੱਕ ਪਲਾਟ ਵੀ ਕਿਹਾ ਜਾਂਦਾ ਹੈ। ਇਸ ਪੌਦੇ ਦੇ ਫੁੱਲ ਵੀ ਸ਼ਿਵਲਿੰਗ ਤੇ ਚੜਾਏ ਜਾਂਦੇ ਹਨ। ਅੰਜੀਰ ਦੇ ਪੌਦੇ ਦੀ ਇੱਕ ਦੁਰਲੱਭ ਪ੍ਰਜਾਤੀ ਸਫੇਦ ਅੰਜੀਰ ਹੈ। ਇਸ ਚਿੱਟੇ ਚਿੱਤਰ ਦੀ ਜੜ ਨੂੰ ਸਵੇਤਾਰਕ ਗਣਪਤੀ ਦੀ ਪ੍ਰਤੀਕਿਰਿਆ ਬਣੀ ਹੈ। ਕਿਸੇ ਵੀ ਪੌਦੇ ਦੇ ਜੜ ਵਿੱਚ ਗਣਪਤੀ ਦੀ ਪ੍ਰਕਿਰਤੀ ਬਣਨ ਨਾਲ ਕਈ ਸਾਲ ਲੱਗ ਜਾਂਦੇ ਹਨ। ਅੱਕ ਜੜ ਦਾ ਉਪਾਅ। ਇਹ ਭਗਵਾਨ ਗਣੇਸ਼ ਦਾ ਕੁਦਰਤੀ ਅਤੇ ਚਮਤਕਾਰੀ ਰੂਪ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਇਸ ਮੂਲ ਭਾਵ ਸਵੇਤਾਰਕ ਗਣਪਤੀ ਨੂੰ ਕਿਸੇ ਦੇ ਘਰ ਵਿੱਚ ਸਥਾਪਿਤ ਕੀਤਾ ਜਾਵੇ, ਰੋਜ਼ਾਨਾ ਇਸ ਦੀ ਪੂਜਾ ਕੀਤੀ ਜਾਵੇ ਤਾਂ ਇਹ ਮੂਰਤੀ ਸੰਪੂਰਨ ਹੋ ਜਾਂਦੀ ਹੈ। ਇਸ ਵਿੱਚ ਗਣਪਤੀ ਦਾ ਵਾਸ ਹੁੰਦਾ ਹੈ। ਜਿਸ ਪਰਿਵਾਰ ਵਿੱਚ ਰੋਜ਼ਾਨਾ ਗਣੇਸ਼ ਦੀ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਗਰੀਬੀ, ਰੋਗ, ਮੁਸੀਬਤਾਂ ਦਾ ਵਾਸ ਨਹੀਂ ਹੁੰਦਾ। ਇਸ ਤਰ੍ਹਾਂ ਦੀ ਗਣੇਸ਼ ਦੀ ਮੂਰਤੀ ਦੀ ਪੂਜਾ ਕਰਨ ਨਾਲ ਮਨੁੱਖ ਨੂੰ ਸੁੱਖ ਅਤੇ ਸਫਲਤਾ ਦੇ ਨਾਲ-ਨਾਲ ਭਰਪੂਰ ਧਨ, ਦੌਲਤ, ਵਡਿਆਈ ਮਿਲਦੀ ਹੈ। ਹਰ ਤਰ੍ਹਾਂ ਦੇ ਦੇਵੀ ਬੰਧਨਾਂ ਤੋਂ ਬਚਿਆ ਰਹਿੰਦਾ ਹੈ। ਇਸ ਗਣੇਸ਼ ਦੀ ਮੂਰਤੀ ਦੀ ਪੂਜਾ ਕਰਨ ਨਾਲ ਭੂਤ ਪ੍ਰੇਤਾਂ ਤੋਂ ਸੁਰੱਖਿਆ ਮਿਲਦੀ ਹੈ। ਬੁਰੀ ਨਜ਼ਰ, ਜਾਦੂ ਟੂਣੇ, ਤੰਤਰ ਮੰਤਰ ਆਦਿ ਦਾ ਵੀ ਕੋਈ ਡਰ ਨਹੀਂ ਰਹਿੰਦਾ। ਪੂਜਾ ਦੀ ਵਿਧੀ: ਸਫੇਦ ਅੱਕ ਦੀ ਜੜ ਲੈ ਕੇ ਉਸ ਨੂੰ ਸਾਫ਼ ਕਰੋ। ਸ਼ੁੱਧ ਪਾਣੀ ਵਿੱਚ ਗੰਗਾ ਜਲ ਮਿਲਾ ਕੇ ਇਸ਼ਨਾਨ ਕਰਾਓ ਅਤੇ ਫਿਰ ਇਸ ਨੂੰ ਲਾਲ ਕੱਪੜੇ ਉੱਤੇ ਰੱਖ ਕੇ ਰੋਜ਼ਾਨਾ ਪੂਜਾ ਕਰੋ। ਗਣਪਤੀ ਦੀ ਪੂਜਾ ਵਿੱਚ ਲਾਲ ਚੰਦਨ, ਅਕਸ਼ਤ, ਫੁੱਲ, ਸੰਧੂਰ, ਦੁਰਬਾ, ਸੁਪਾਰੀ, ਪਵਿੱਤਰ ਧਾਗੇ ਦੀ ਵਰਤੋਂ ਵਿਸ਼ੇਸ਼ ਤੌਰ ਤੇ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਭਗਵਾਨ ਗਣੇਸ਼ ਦੀ ਧੂਪ ਨਾਲ ਆਰਤੀ ਕਰੋ। ਇਸ ਤੋਂ ਬਾਅਦ ਗਣਪਤੀ ਦੇ ਮੰਤਰ ਓਮ ਗਣ ਗਣਪਤੇ ਨਮः ਦਾ ਜਾਪ ਕਰੋ। ਮੰਤਰ ਦਾ ਜਾਪ ਕਰਨ ਲਈ ਕ੍ਰਿਸਟਲ ਜਾਂ ਰੁਦਰਾਕਸ਼ ਦੀ ਮਾਲਾ ਦੀ ਵਰਤੋਂ ਕਰੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਨਾ ਭੁੱਲਣਾ, ਤਾਂ ਕਿ ਇਹ ਜਾਣਕਾਰੀ ਹੋਰ ਵੀ ਬਹੁਤ ਸਾਰੇ ਲੋਕਾਂ ਵਿੱਚ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੈ ਮਾਤਾ ਦੀ।